ਤੇ ਹੁਣ ਅਸੀਂ ਇਹ ਦਿਖਾਉਣਾ ਚਾਹੁੰਦੇ ਹਾਂ ਵੀ ਅਸੀਂ ਬੱਚਿਆਂ ਨੂੰ ਉਰੇ ਕੀ ਕੀ ਸਿਖਾਉਂਦੇ ਹਾਂ। ਸਾਡਾ ਇਹ ਐਡਵਾਂਸ ਕੋਰਸ ਦੇ ਵਿੱਚ ਸਿਖਾਇਆ ਜਾਏਗਾ। ਇਹ ਹੈਂਡ ਵਰਕ ਦੇ ਨਾਲ ਹੱਥੀਂ ਤਿਆਰ ਕੀਤਾ ਹੋਇਆ ਹੈ ਸਾਰਾ ਸਮਾਨ। ਸ਼ਰਮਾ, ਅਤੇ ਮੈਂ ਵੈਸੇ ਵੂਮਨ ਡੇ 'ਤੇ ਸਭ ਨੂੰ ਮੁਬਾਰਕਾਂ ਦੇਣਾ ਚਾਹੁੰਦੀ ਹਾਂ। ਸਾਡੇ ਮੈਡਮ ਨੇ ਬਹੁਤ ਵਧੀਆ ਪ੍ਰੋਗਰਾਮ ਹਰ ਇੱਕ ਤਿਉਹਾਰ ਦੇ ਉੱਤੇ, ਹਰ ਇੱਕ ਦਿਨ ਦੇ ਉੱਪਰ ਕੋਈ ਨਾ ਕੋਈ ਫੰਕਸ਼ਨ ਰੱਖਦੇ ਨੇ। ਇਹਨਾਂ ਨੇ ਸਾਨੂੰ ਬਹੁਤ ਵਧੀਆ ਸਹਿਯੋਗ ਦਿੱਤਾ ਹੋਇਆ ਕਿ ਜਿਹੜਾ ਕਿ ਸਾਡਾ ਕਲਾਕਾਰੀ ਜੋ ਵੀ ਅਸੀਂ ਕਰਦੇ ਹਾਂ, ਜੋ ਸਿਖਾਉਂਦੇ ਹਾਂ, ਅਸੀਂ ਸਾਰਿਆਂ ਨੂੰ ਦਿਖਾ ਕਰਾ ਸਕਦੇ ਹਾਂ ਉਰੇ, ਦਿਖਾ ਸਕਦੇ ਹਾਂ ਉਰੇ। ਅਤੇ ਇਹ ਮੈਡਮ ਨੇ ਸਾਰੇ ਲੇਡੀਜ਼ ਦੇ ਲਈ ਬਹੁਤ ਵਧੀਆ ਪ੍ਰੋਜੈਕਟ ਤਿਆਰ ਕੀਤੇ ਹੋਏ ਨੇ ਪਾਰਲਰ ਦੇ, ਸਿਲਾਈ ਦੇ। ਅਤੇ ਹੁਣ ਅਸੀਂ ਇਹ ਦਿਖਾਉਣਾ ਚਾਹੁੰਦੇ ਹਾਂ ਵੀ ਅਸੀਂ ਬੱਚਿਆਂ ਨੂੰ ਉਰੇ ਕੀ ਕੀ ਸਿਖਾਉਂਦੇ ਹਾਂ। ਸਾਡਾ ਫਸਟ ਬੈਚ ਸੀ ਜਿਹੜਾ, ਇਹ ਖਤਮ ਹੋ ਚੁੱਕਿਆ। ਨੈਕਸਟ ਬੈਚ ਅਸੀਂ ਆਪਣਾ ਸ਼ੁਰੂ ਕਰ ਰਹੇ ਹਾਂ। ਉਹਦੇ ਵਿੱਚ ਵੀ ਅਸੀਂ ਅੱਗੇ ਤੋਂ ਨਿਊ ਲੈ ਕੇ ਆਵਾਂਗੇ। ਜੋ ਵੀ ਸਾਡੇ ਡਿਜ਼ਾਇਨ ਨੇ, ਉਹ ਅਸੀਂ ਨਿਊ ਲੈ ਕੇ ਆਵਾਂਗੇ। ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿ ਜਿਵੇਂ ਅਸੀਂ ਹੈਂਡ ਵਰਕ ਦੇ ਵਿੱਚ ਪੰਜਾਬੀ ਜੁੱਤੀ ਤਿਆਰ ਕੀਤੀ ਹੋਈ ਆ।
ਇਹ ਸਾਰਾ ਐਡਵਾਂਸ ਕੋਰਸ ਸਿਖਾਇਆ ਜਾਏਗਾ।
ਇਹ ਐਡਵਾਂਸ ਕੋਰਸ ਦੇ ਵਿੱਚ ਸਿਖਾਇਆ ਜਾਏਗਾ। ਇਹ ਹੈਂਡ ਵਰਕ ਦੇ ਨਾਲ ਹੱਥੀਂ ਤਿਆਰ ਕੀਤਾ ਹੋਇਆ ਹੈ ਸਾਰਾ ਸਮਾਨ। ਅਤੇ ਨੈਕਸਟ ਹੈਗੀ ਛੋਟੇ ਬੱਚੇ ਦੀ ਤਿਆਰ ਕੀਤੀ ਹੋਈ ਆ ਆਪਣੀ ਪੰਜਾਬੀ ਜੁੱਤੀ।
ਬੱਚਿਆਂ ਨੂੰ ਵੀ ਟ੍ਰੇਨਿੰਗ ਦਿੱਤੀ ਜਾਏਗੀ। ਇੱਕ ਮਿੰਟ, ਮੈਂ ਕਹਿਣਾ ਚਾਹਾਂਗੀ, ਇਹ ਸਾਰਾ ਸਾਡੇ ਟੀਚਰ ਜੀ, ਸਾਡੇ ਡਿਜ਼ਾਈਨਰ ਵੀ ਨੇ, ਸਾਡੇ ਟੀਚਰ ਵੀ ਨੇ ਅਤੇ ਇਹਨਾਂ ਨੇ ਫਸਟ ਬੈਚ ਬਹੁਤ ਚੰਗੀ ਤਰ੍ਹਾਂ ਸਕਸੈਸਫੁਲੀ ਕੰਪਲੀਟ ਕਰਵਾਇਆ ਅਤੇ ਹੁਣ ਇਹ ਸਾਡੇ ਨਾਲ ਜੋ ਸਾਡਾ ਐਡਵਾਂਸ ਕੋਰਸ ਸ਼ੁਰੂ ਹੋ ਰਿਹਾ ਉਹਦੇ ਵਾਸਤੇ ਵੀ ਇਹ ਆਪਣੇ ਕੁਝ ਸੈਂਪਲਸ ਪੇਸ਼ ਕਰ ਰਹੇ ਨੇ ਤੁਹਾਡੇ ਅੱਗੇ ਅਤੇ ਇਹ ਸਾਰਾ ਅਸੀਂ ਬਣਾ ਕੇ ਵੀ ਦੇਵਾਂਗੇ। ਸਾਡੇ ਜੋ ਕਸਟਮਸ ਹੋਣਗੇ, ਅਸੀਂ ਕਸਟਮਾਈਜ਼ ਵੀ ਕਰਾਂਗੇ। ਜੋ ਸਾਡੇ ਕਸਟਮਸ ਹੋਣਗੇ ਅਤੇ ਅਸੀਂ ਜੋ ਜੋ ਕੋਈ ਔਡਰ ਕਰੇਗਾ, ਉਹ ਵੀ ਲਵਾਂਗੇ। ਅਤੇ ਕੁਝ ਲਹਿੰਗੇ, ਕੁਝ ਜੁੱਤੀਆਂ, ਤਰ੍ਹਾਂ ਤਰ੍ਹਾਂ ਦੇ ਇਹ ਪ੍ਰੋਡਕਟਸ ਨੇ, ਉਹ ਸਾਡੇ ਸਾਹਮਣੇ ਸ਼ੋਅ ਕਰ ਰਹੇ ਹਨ। ਬੇਟੇ, ਖੋਲ ਕੇ ਦਿਖਾਓ। ਆਪ ਪਕੜੋ ਜਰਾ ਮੈਂ
ਛੋਟੇ ਬੱਚਿਆਂ ਵਾਸਤੇ ਡਰੈਸਿਸ ਤਿਆਰ ਹੋਈਆਂ ਹੋਈਆਂ ਨੇ ਸਾਰੀਆਂ।
ਮੈਨੂੰ ਦਿਖਾਓ।
ਇਹ ਅਸੀਂ ਖੁਦ ਆਪ ਤਿਆਰ ਕੀਤੀਆਂ ਹੋਈਆਂ ਨੇ। ਅੱਗੇ ਇਹ ਵੀ ਚਾਹੁੰਦੇ ਹਾਂ ਵੀ ਜਿਹੜੀਆਂ ਕੁੜੀਆਂ ਸਾਡੇ ਕੋਲ ਸਟਿਚਿੰਗ ਸਿੱਖਦੀਆਂ ਨੇ, ਉਹ ਆਪਣੇ ਹੱਥ ਦੇ ਨਾਲ ਆਪ ਅੱਗੇ ਤਿਆਰ ਕਰਨ।
ਇਹ ਸਾਰਾ ਐਡਵਾਂਸ ਕੋਰਸ ਸਿਖਾਇਆ ਜਾਏਗਾ।
ਉਹ ਦਿਖਾਇਓ।
ਬੋਲੋ ਬੱਚੇ।
ਇਹ ਸਾਰਾ ਐਡਵਾਂਸ ਕੋਰਸ ਸਿਖਾਇਆ ਜਾਊਗਾ। ਅਤੇ ਇੱਕ ਚੀਜ਼ ਤੁਹਾਨੂੰ ਹੋਰ ਸਿਖਾਉਂਦੇ ਹਾਂ, ਇਹ ਅਸੀਂ ਵਰਕ ਵੀ ਆਪ ਕੀਤਾ ਹੋਇਆ ਅਤੇ ਸਟਿਚਿੰਗ ਵੀ ਆਪ ਕੀਤੀ ਹੋਈ ਆ।
ਬੇਟੇ, ਖੋਲ ਕੇ ਦਿਖਾਓ। ਬੇਟਾ, ਹੈਲਪ ਕਰ ਦੋ, ਖੋਲ ਕੇ ਹੈਲਪ ਕਰ ਦੋ, ਕੋਈ ਜਾਣਾ ਅੱਗੇ। ਲੋ ਫੜੋ ਬੇਟੇ, ਫੜੋ। ਤੁਸੀਂ ਬਾਹਰ ਕਰ ਲਓ।
ਇਹ ਨੈਕਸਟ ਬੈਚ ਦੇ ਵਿੱਚ ਸਾਡਾ ਇਹ ਚੀਜ਼ਾਂ ਦਾ ਸਟਾਰਟ ਹੋ ਚੁੱਕਿਆ। ਹੁਣ ਅੱਗੇ ਹੋਰ ਵੀ ਜਿਹੜੀਆਂ ਕੁੜੀਆਂ ਨਹੀਂ ਵੀ ਆਈਆਂ, ਉਹ ਵੀ ਸਾਡੇ ਕੋਲ ਆਉਣ, ਆ ਕੇ ਐਡਮਿਸ਼ਨਸ ਕਰਾਉਣ। ਇਹ ਕਲਾਸਿਸ ਸਟਾਰਟ ਹੋ ਚੁੱਕੀਆਂ।
ਅਸੀਂ ਗਾਊਨਸ, ਇੱਕ ਮਿੰਟ ਬੇਟੇ, ਅਸੀਂ ਗਾਊਨਸ, ਕੋਟਸ, ਸੂਟਸ, ਐਵਰੀਥਿੰਗ, ਸਾੜੀਜ਼, ਸਭ ਕੁਝ ਕਸਟਮਾਈਜ਼ ਕਰਾਂਗੇ। ਅਸੀਂ ਨਾਪ ਲੈ ਲੈ ਕੇ ਸਭ ਸਭ ਦਾ, ਜਿਵੇਂ ਕੁਛ ਡਿਮਾਂਡ ਕਰਿਆ ਕਸਟਮਰ, ਉਹਨੂੰ ਪੂਰਾ ਸੈਟਿਸਫਾਈ ਕਰਾਂਗੇ। ਕੁਝ ਸਾਡੀ ਫੋਟੋਜ਼ ਨੇ, ਦਿਖਾਓ ਬੇਟੇ।
ਆਹ ਸਾਡੀਆਂ ਫੋਟੋ ਨੇ ਜਿਹੜੇ ਕੁਛ ਅਸੀਂ ਨਹੀਂ ਲੈ ਕੇ ਆ ਸਕਦੇ ਸੀਗੇ।
ਬਲੌਕ ਪ੍ਰਿੰਟਸ ਵੀ ਦਿਖਾ।
ਇਹ ਬਲੋਕ ਪੇਂਟ ਨੇ ਸਾਡੇ ਅਤੇ ਹੈਂਡ ਵਰਕਿੰਗ ਦੇ ਵਿੱਚ hand paint, fabric paint, tracing paint, ਇਹ ਸਾਰੇ ਅਸੀਂ ਉਰੇ ਸਿਖਾ ਰਹੇ ਹਾਂ ਕੁੜੀਆਂ ਨੂੰ।
ਹੋ ਗਿਆ ਸਾਰਾ ਬੋਲੇ ਗਾਊਨ ਦਿਖਾਓ ਬੇਟੇ, ਗਾਊਨ ਦਿਖਾ।
ਹਾਂਜੀ, ਅਸੀਂ ਇਹ ਆਪਣਾ ਸਾਰਾ ਇੰਸਟੀਟਿਊਟ ਬੇਗੋਆਣੇ ਦੇ ਵਿੱਚ ਖੋਲ੍ਹਿਆ ਹੋਇਆ। ਮੈਂ ਇੱਥੇ ਡਿਜ਼ਾਇਨਰ ਟੀਚਰ ਹਾਂ। ਮੈਂ ਡਿਜ਼ਾਇਨ ਵੀ ਤਿਆਰ ਕਰਦੀ ਹਾਂ, ਨਾਲ ਸਟਿਚਿੰਗ ਦਾ ਵੀ ਬੱਚਿਆਂ ਨੂੰ ਟਿਊਸ਼ਨਸ ਦਿੰਦੀ ਹਾਂ, ਸਿਖਾਉਂਦੀ ਹਾਂ। ਅਤੇ ਇਹ ਅਸੀਂ ਉਰੇ ਆਪਣਾ ਫਰੀ ਕੋਰਸ ਖੋਲ੍ਹਿਆ ਹੋਇਆ ਹੈ ਅਤੇ ਸਾਡੇ ਕੋਲ ਦੋ ਬੈਚਿਸ ਨੇ, ਮੋਰਨਿੰਗ ਦੇ ਵਿੱਚ ਔਰ ਈਵਨਿੰਗ ਦੇ ਵਿੱਚ।
ਹਾਂਜੀ, ਸਾਡਾ 3 ਮਹੀਨਿਆਂ ਦਾ ਕੋਰਸ ਜੋ ਸੀ, ਬੇਸਿਕ ਜੋ ਕੋਰਸ ਸੀ, ਉਹ ਫ੍ਰੀ ਆਫ ਕੋਸਟ ਸੀ। ਹੁਣ 1 ਅਪ੍ਰੈਲ ਤੋਂ ਅਸੀਂ ਐਡਵਾਂਸ ਲੈ ਕੇ ਜਾ ਰਹੇ ਹਾਂ। ਜਿਵੇਂ ਤੁਸੀਂ ਡਿਜ਼ਾਈਨ ਵੀ ਦੇਖ ਲਏ ਨੇ, ਅਸੀਂ ਉਹਨਾਂ ਦੀ ਥੋੜ੍ਹੀ ਬਿਲਕੁਲ ਮਿਨੀਮਮ ਚਾਰਜਿਸ ਲਵਾਂਗੇ ਬੱਚਿਆਂ ਕੋਲੋਂ, ਤਾਂ ਕਿ ਉਹਨਾਂ ਨੂੰ ਅਸੀਂ ਨੈਕਸਟ ਲੈਵਲ ਤੱਕ ਲੈ ਕੇ ਜਾਈਏ ਅਤੇ ਉਹ ਆਪਣਾ ਬੁਟੀਕ, ਆਪਣਾ ਬਿਜ਼ਨਸ ਵੀ ਸ਼ੁਰੂ ਕਰ ਸਕਣ। ਅਸੀਂ ਉਹਦੇ ਥੋੜ੍ਹੇ ਚਾਰਜਿਸ ਵੀ ਲਵਾਂਗੇ, ਜੋ ਟਾਈਮ 'ਤੇ ਆਉਣ ਨਾਲ ਤੁਹਾਨੂੰ ਦੱਸ ਦਿੱਤਾ ਜਾਵੇਗਾ।